ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਡੀਲ ਹੈਗੀ ਹੈ ਜਿਹੜੀ ਆਪਾਂ ਬੀਟਲ ਬੱਕਰੀ ਦੀ ਡੀਲ ਲੈ ਕੇ ਆਏ ਹੈਗੇ। ਬਹੁਤ ਸੋਹਣੀ ਬਾਈ ਹੋਰਾਂ ਕੋਲੇ ਜਿਹੜੀ ਬੀਟਲ ਬੱਕਰੀ ਖੜੀ ਆ, ਗਗਨ ਬਾਈ ਰਾਮੇ ਤੋਂ ਆ। ਬੱਕਰੀ ਦੀ ਡਿਟੇਲ ਦਿੰਨੇ ਆਪਾਂ ਤੁਹਾਨੂੰ ਤੇ ਨਾਲ ਹੀ ਬੱਕਰੀ ਜਿਹੜੀ ਫੁੱਲ ਡਿਟੇਲ, ਪ੍ਰਾਈਜ਼ ਸਾਰਾ ਦੱਸਾਂਗੇ ਤੇ ਬਾਈ ਦਾ ਫੋਨ ਨੰਬਰ ਆਪਾਂ ਵੀਡੀਓ ਦੇ ਵਿੱਚ ਬੋਲਾਂਗੇ, ਤੁਸੀਂ ਫੋਨ ਦੇ ਉੱਪਰ ਸੰਪਰਕ ਕਰਕੇ ਬਾਈ ਹੋਰਾਂ ਤੋਂ ਬੱਕਰੀ ਖਰੀਦ। ਹਾਂਜੀ ਦੋਸਤੋ, ਇਹ ਜਿਹੜੀ ਬੱਕਰੀ ਤੁਸੀਂ ਦੇਖ ਰਹੇ ਹੋ ਕਾਲੇ ਰੰਗ ਦੀ ਬੀਟਲ ਨਸਲ ਦੀ ਬੱਕਰੀ ਆ, ਅੱਠ ਦੰਦ ਬੱਕਰੀ ਆ, ਛੱਤੀ ਇੰਚ ਬੱਕਰੀ ਦੀ ਹਾਈਟ ਆ। ਬਹੁਤ ਸੋਹਣੀ ਫਰੈਸ਼ ਅੱਠ ਦੰਦ ਬੱਕਰੀ ਆ, ਛੱਤੀ ਇੰਚ ਹਾਈਟ ਆ, ਸਾਢੇ ਤਿੰਨ ਮਹੀਨਿਆਂ ਦੀ ਗੱਭ ਆ ਬਾਈ, ਗੱਭ ਕਨਫਰਮ ਆ ਬਾਈ ਹੋਰਾਂ ਨੇ ਦੱਸਿਆਗਾ ਜਿਵੇਂ ਕਿ। ਸੋ ਬਾਈ ਨੇ ਜਿਹੜੀ ਡਿਮਾਂਡ ਕੀਤੀ ਹੈ ਇਸ ਦੀ ਉਹ ਹੈਗੀ ਹੈਗੀ ਵੀਹ ਹਜ਼ਾਰ ਰੁਪਈਆ ਤੇ ਬਾਕੀ ਜਿਹੜਾ ਮੌਕੇ ਤੇ ਮਾਨਤਾਨ ਹੋ ਜਾਊਗਾ। ਤੁਸੀਂ ਡੀਲ ਇਹਨਾਂ ਨਾਲ ਫੋਨ ਕਰਕੇ ਕਰ ਸਕਦੇ ਹੋਗੇ ਜੀ। ਫੋਨ ਨੰਬਰ ਇਹਨਾਂ ਦਾ ਹੈਗਾ ਨੱਬੇ ਚਾਰ ਸਤਾਰਾਂ ਚੁਰਾਨਵੇਂ ਛੇ ਸੌ ਚੌਂਹਠ, ਨੱਬੇ ਚਾਰ ਸਤਾਰਾਂ ਚੁਰਾਨਵੇਂ ਛੇ ਸੌ ਚੌਂਹਠ ਇਹਨਾਂ ਦਾ ਫੋਨ ਨੰਬਰ ਆ। ਇਹਦੇ ਉੱਪਰ ਤੁਸੀਂ ਫੋਨ ਕਰਕੇ ਬਾਈ ਉਹਨਾਂ ਨਾਲ ਡੀਲ ਕਰਕੇ ਇਹਨਾਂ ਕੋਲੇ ਵਿਜ਼ਿਟ ਕਰਕੇ ਜਿਹੜੀ ਇਹ ਬੱਕਰੀ ਖਰੀਦ ਸਕਦੇ ਹੋ। ਬੀਟਲ ਨਸਲ ਦੀ ਬਾਈ ਗਗਨ ਰਾਮੇ ਪਿੰਡ ਤੋਂ, ਤਲਵੰਡੀ ਸਾਬੋ ਦੇ ਬਿਲਕੁਲ ਕੋਲੇ ਹੈਗਾ ਗਾ। ਸੋ ਇਹਨਾਂ ਨਾਲ ਸੰਪਰਕ ਕਰ ਲਿਓ ਤੇ ਬੱਕਰੀ ਜਿਹੜੀ ਮਿਲ ਜੂਗੀ ਤੁਹਾਨੂੰ। ਹੋਰ ਵੀ ਇਹਨਾਂ ਕੋਲੇ ਬਹੁਤ ਸਾਰੇ ਜਾਨਵਰ ਜਿਹੜੇ ਬੀਟਲ ਤੇ ਬਰਬਰੀ ਨਸਲ ਦੇ ਹੁੰਦੇ ਨੇਗੇ, ਬਾਈ ਹੋਰਾਂ ਨਾਲ ਫੋਨ ਨੰਬਰ ਤੇ ਸੰਪਰਕ ਕਰ ਲਿਓ ਜੀ। ਹਾਂਜੀ ਦੋਸਤੋ, ਹੁਣੇ ਹੁਣੇ ਜਿਹੜੀ ਤੁਸੀਂ ਬੀਟਲ ਬੱਕਰੀ ਦੀ ਵੀਡੀਓ ਦੇਖੀ ਹੈਗੀ, ਬਾਈ ਹੋਰਾਂ ਦਾ ਪਿੰਡ ਹੈਗਾ ਰਾਮਾ, ਗਗਨ ਬਾਈ ਦਾ ਨਾਮ ਆ। ਇਹਨਾਂ ਦੇ ਕੋਲ ਜਿਹੜੀ ਇਹ ਬੱਕਰੀ ਵਿਕਾਊ ਹੈਗੀ ਹੈਗੀ, ਨੰਬਰ ਆਪਾਂ ਵੀਡੀਓ ਦੇ ਵਿੱਚ ਬੋਲ ਦਿੱਤਾਗਾ, ਤੁਸੀਂ ਬਾਈ ਨਾਲ ਸੰਪਰਕ ਕਰਕੇ ਉਹਨਾਂ ਤੋਂ ਜਿਹੜੀ ਬੱਕਰੀ ਖਰੀਦ ਸਕਦੇ ਹੋਗੇ। ਡਿਮਾਂਡ ਉਹਨਾਂ ਨੇ ਵੀਹ ਹਜ਼ਾਰ ਰੁਪਈਆ ਪਾਈ ਹੈਗੀ ਇਸ ਦੀ, ਛੱਤੀ ਇੰਚ ਹਾਈਟ ਦੱਸੀ ਹੈਗੀ, ਅੱਠ ਦੰਦ ਫਰੈਸ਼ ਬੱਕਰੀ ਹੈਗੀ, ਬਹੁਤ ਸੋਹਣੀ ਬੱਕਰੀ। ਤੇ ਬਾਕੀ ਬਾਈ ਉਹਨਾਂ ਦੀ ਡੀਲ ਬਹੁਤ ਵਧੀਆ ਹੁੰਦੀ ਹੈਗੀ। ਇਹਨਾਂ ਕੋਲੇ ਬਰਬਰੀ ਜਾਨਵਰ ਵੀ ਮਿਲ ਜਾਂਦੇ ਨੇ, ਕੋਈ ਵੀ ਵੀਰ ਇਹਨਾਂ ਨਾਲ ਸੰਪਰਕ ਕਰ ਸਕਦਾ ਗਾ ਜੀ। ਧੰਨਵਾਦ।